ਵਾਹਿਗੁਰੂ।
ਛੇੜੀ ਨਾ ਉਹਨਾਂ ਨੂੰ, ਛੇੜੀ ਨਾ।
ਜਦੋਂ ਹੋਈਆਂ ਨਾ ਇੱਕ ਹੋਈਆਂ ਮਟਿਆਰਾਂ।
ਹਮ, ਇਹ ਤਾਂ ਹੈ। ਆਪਾਂ ਸੁਣਦੇ ਆ ਜੀ ਛੋਟੀ ਤੇਜੋ ਦੀਆਂ ਗੱਲਾਂ। ਤੇਜੋ ਉਰੇ ਆ। ਇਹ ਤੇਜੋ
ਇਹ ਵੱਡਾ ਮੈਂਟਲ ਦੇਖ ਲੈ ਕਦੇ ਕਿੱਥੇ ਬੈਠਾ ਹੈ।
ਉਰੇ। ਮੈਂ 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 ਫਿਰ ਕੱਟ ਹੀ ਕਰ ਦੂੰਗੀ, ਦੋਨਾਂ ਨੂੰ ਨਹੀਂ ਬੁਲਾਉਂਦੀ ਫਿਰ ਮੈਂ।
ਰੋਟੀ ਤਾਂ ਬਣਾ ਲਿਓ, ਤੇ ਖਾਧੀ ਨੀ ਤੁਸੀਂ ਅਜੇ ਰੋਟੀ? ਤੇ ਜਵਾਕ ਘਰੇ ਆ? ਤੇ ਫਿਰ ਤੁਹਾਡੇ ਘਰ ਵਾਲਾ ਕੰਮ ਤੇ ਨਹੀਂ ਗਿਆ ਹੈਂ? ਹੁਣ ਗਿਆ ਨੀ ਕੰਮ ਤੇ? ਇੱਧਰ ਨੂੰ ਮੂੰਹ ਕਰ ਲੈ ਚੰਗਾ, ਇੱਧਰ ਨੂੰ ਮੂੰਹ ਕਰਕੇ ਬੈਠ, ਐਂ ਜਿਵੇਂ ਕੀਤੂ ਬੈਠੀ ਐਂ ਬੈਠ ਐਂ। ਹਾਂ, ਉਧਰਲੇ ਪਾਸੇ ਕੰਧ ਕੰਨੀ ਹੋ ਕੇ ਬੈਠ, ਕੰਧ ਕੰਨੀ, ਕੰਧ ਦੇ ਨਾਲ ਲਾ ਕੇ ਬੈਠ ਪਰਾਂ। ਉਧਰ ਉਹ ਤਾਂ ਢੂਈ ਲਾ ਕੰਧ ਨਾਲ ਆਪਣੀ ਨਾਲ।
ਪ੍ਰਾਹੁਣਾ ਤਾਂ ਘਰੇ ਗਿਆ। ਬਾਈ ਸੀਰਾ ਫਿਰਦਾ ਆਪਣਾ ਫਿਰਦਾ।
ਉਧਰਲੇ ਪਾਸੇ ਜਿੱਧਰ ਜੋਤ ਬੈਠੀ ਹੈ, ਕੀਤੂ ਬੈਠੀ, ਉਧਰ ਬੈਠ ਜਿੱਧਰ ਕੀਤੂ ਬੈਠੀ। ਚੰਗਾ ਬਹਿ ਜਾ ਇੱਥੇ, ਬਸ ਠੀਕ ਆ, ਇੱਥੇ ਠੀਕ ਆ। ਇਕੱਠ ਕਰ ਲੈਂਦੀ ਆ। ਪ੍ਰਾਹੁਣਾ ਦੂਰ ਕਿੱਥੇ ਗਿਆਗਾ? ਕੰਮ ਕਰਨ ਗਿਆ ਦਿਹਾੜੀ ਤੇ।
ਹੂੰ
ਤੇਜੋ।
ਉਹ ਠੰਡ ਜਿਹੀ ਲੱਗੀ ਜਾਂਦੀ ਮੈਨੂੰ ਤਾਂ।
ਨਹੀਂ ਤੇਜੋ।
ਕਿਤੇ ਮੈਨੂੰ ਨਾ ਬੁਖਾਰ ਹੋ ਜੇ ਕੁੜੀਏ।
ਅਰੇ ਹੈ।
ਹੋਰ।
ਮੈਨੂੰ ਤਾਂ ਠੰਡ ਠੰਡ ਤੋਂ ਹੀ ਲੱਗੀ ਜਾਂਦੀ।
ਨਹਾ ਲਾ ਅੱਜ।
ਨਾ ਨਹੀਂ ਰਿਤੂ।
ਤੂੰ ਵੀ ਨਹਾਵੇਂਗੀ ਭੈਣੇ?
ਹੂੰ ਨਾ
ਬੁਰੀ ਡਿੱਗੇਗੀ।
ਸਿਰ ਨਹਾਊਂਗਾ ਤਾਂ ਟਾਈਮ ਨਾਲ ਨਹਾ ਲਓ।
ਨਹੀਂ, ਮੈਂ ਤਾਂ ਪਿੰਡੀ ਨਾ ਹੋਊਗੀ ਰਿਤੂ।
ਮੈਂ ਨਹਾਉਣਾ ਸੀ ਸਿਰ ਵੀ ਤੂੰ, ਮੈਨੂੰ ਤਾਂ ਹੁਣ ਠੰਡ ਲੱਗੀ ਜਾਂਦੀ।
ਪਾਣੀ ਪਾ ਕੇ ਦੇ ਦੇਂਗੀ ਰਿਤੂ?
ਹਾਂ।
ਨਹੀਂ ਤੇਜੋ। ਕਿਤੋਂ ਰੇ? ਉਰੇ ਕਿਤੋਂ ਮੇਰੇ ਕੋਲ ਉਰੇ। ਚੁੰਨੀ ਸਮਾਰ ਕੇ ਲੋਟ ਕਰਕੇ ਲੈ ਉੱਤੇ।
ਉਹਦੇ ਨਵੇਂ ਸੂਟ ਦੀ ਚੁੰਨੀ ਆਹ ਲੈਂਦੀ ਆ ਚੁੰਨੀ ਤਾਂ ਵੀ।
ਤੇਜੋ ਲਈ ਜਾਂਦੀ ਹੈ ਚੁੰਨੀ ਲੋਟ ਕਰਕੇ।
ਨਾ ਨਾ ਇਹ ਤਾਂ ਠੀਕ ਆ।
ਹੈਂ?
ਅਰੇ ਆ ਤੇਰੇ ਤੇ ਮੈਂ ਕਿਹਾ ਤੇ ਠੀਕ ਆ ਰੱਖੀ।
ਹੈਂ?
ਕੰਬਲ ਚੱਕ ਕੇ ਲਿਆ ਵੀ ਜਾਵਣੀ ਜਾ ਪਾਈਏ ਬਿੰਦਕ ਨਾ ਧੁੱਪੇ ਜੇ ਸਰੀਰ ਜਿਹਾ ਲੋਟ ਹੋ ਜੇ। ਕਿਹਨੇ ਮਾਰਿਆ? ਹਾਂ, ਕਹਿੰਦੀ ਡੋਲਾ ਮਾਰੀ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਇਹ ਕਿਉਂ ਨਾ ਪੁੱਤ ਭੱਜੂ ਉਹਨਾਂ ਦੇ।
ਰਿਤੂ ਦੀ ਟੱਪ ਗਈ ਜੀ ਬੱਸ ਤੇ ਹੁਣ ਪਈ ਹੈ ਰਿਤੂ ਧੁੱਪੇ।
ਵੱਡਾ ਵਜਨ ਵਾਲਾ।
ਹੈਂ?
ਵੱਡਾ ਵਜਨ ਵਾਲਾ।
ਉੱਥੇ ਪੈ ਜਾ ਪੁੱਤ।
ਇੱਧਰ ਹੀ।
ਹੂੰ, ਕਿੱਧਰਲੇ ਪਾਸੇ ਪਵੇਂਗਾ?
ਇੱਧਰ ਪਾਉਂਗਾ ਧੁੱਪੇ।
ਇੱਧਰ ਧੁੱਪ ਕਾ ਨਹੀਂ? ਹੁਣ ਸਾਰਾ ਹੀ ਧੁੱਪੇ ਕਰ ਲੈਨੇ ਆ।
ਬੁਰੀ ਨਾ, ਬੁਰੀ ਨਾ।
ਨੀ ਮਾਨੀ,
ਮਾਰੇ ਨਹੀਂ ਪਤਾ।
ਧੁੱਪੇ ਕਰ ਪੁੱਤ, ਸਾਰਾ ਹੀ ਧੁੱਪੇ ਕਰ ਲਾਂਗੇ।
ਨਾ ਵੀ ਮਿਲਿਆ ਨਾ ਵੀ।
ਦੇਖੀ ਜਾਊਗੀ ਲੋਟ ਹੋ ਪੈ ਜਾਊ। ਹੋਰ ਕੀ ਹੈ ਫਿਰ। ਇੱਧਰ ਆ ਕੇ ਪੈ ਜਾ ਤੂੰ ਤਾਂ ਸਰਾਣੇ ਕਨੀ। ਨੀ ਮੀਂਹ ਕਿਹੜਾ ਤੁਹਾਡੇ ਪਿਓ ਵਾਲਾ ਆ ਗਿਆ? ਓ ਯਾਰ ਵੀ ਮੈਂ ਦੇਖੀ ਜਾਊਗੀ ਵੇ, ਪੈ ਜਾ। ਤਿੱਲਨ ਨੂੰ ਲੈਣ ਕੰਮ ਪੈ ਜਾ, ਪੈ ਜਾ ਪੁੱਤ। ਤੂੰ ਲੱਤਾਂ ਇੱਧਰਲੇ ਪਾਸੇ ਦੀ ਕਰ ਲਈ, ਇੱਧਰ ਤੇਰੀ ਮਾਸੀ ਨਾਲ ਕਰੀ। ਥੋੜੀ ਬਣਾਈਆਂ ਵੀ ਭਾਜੀ।
ਹਾਂ।
ਮੈਂ ਤਾਂ ਵਿੱਚ ਬਾਹਰ ਦੇ ਹੁਣ ਚੱਲ ਕੋਈ ਪਤਾ ਹੀ ਆਇਆ ਤਾਂ ਬੋਲਦੇ ਨਹੀਂ ਮੈਂ।
ਉਹ ਆਓ ਕਾ ਸੋਨੇ ਦਾ ਕਾਂ ਬੈਠਾ ਆ, ਸੋਨੇ ਦੀ ਚਿੜੀ ਬੈਠੀ ਹੋਵੇ।
ਲੈ, ਇਹਨਾਂ ਨੇ ਤਾਂ ਲੈ ਲਿਆ ਕੰਬਲ ਮਾਂ ਪੁੱਤਾਂ ਨੇ, ਲੰਮ ਲੇਟ ਹੋ ਗਏ।
ਬੈਠੇ ਤਾਂ ਇੱਥੇ ਕਾਂ ਚਿੜੀ ਤੇ। ਉਹ ਬੈਠੀ, ਉਹ ਬੈਠੀ, ਦੇਖੋ, ਉਹ ਬੈਠੀ। ਆਹ ਉਹਦਾ ਐਡਾ ਵੱਡਾ ਕਾਂ ਬੈਠਾ, ਕਾਂ ਉਹਦੇ ਬਾਜ। ਉਹ ਬੈਠਾ ਉਧਰ, ਦੇਖੋ ਕਾਂ।